ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਆ ਜਾ।
ਬਾਬਾ ਜੀ, ਬਾਬਾ ਜੀ, ਜਪਜੀ ਸਾਹਿਬ ਦਾ ਪਾਠ ਸ਼ੁਰੂ
ਥੋੜੇ ਸਾਈਡ ਦੇ ਦੋ, ਲੱਕੜ ਦੇ ਕੋਈ ਗੱਲ ਨਹੀਂ।
ਚਲੋ।
ਪਿੱਛੇ ਕਰ ਲਓ, ਪਿੱਛੇ। ਬਸ ਬਸ ਬਸ, ਠੀਕ ਹੈ ਜੀ। ਫੜਾ ਦੋ ਪਹਿਲਾਂ, ਲੱਕੜ ਫੜਾ ਦੇ।
ਲੱਕੜ।
ਮਾੜੇ ਸਿੱਧਾ ਕਰਿਓ, ਇਧਰੋਂ ਸਿਰ ਸਿੱਧਾ ਕਰਿਓ, ਉਧਰ ਸਿਰ ਸਿਰ ਸਿੱਧਾ ਕਰੋ। ਇੱਕ ਮਿੰਟ, ਇੱਕ ਮਿੰਟ, ਉੱਪਰ ਨੀਚੇ ਲਾ ਦਿਓ ਨਾ, ਪਾਸੀ ਲਾ ਲਓ, ਲੱਕੜ ਲਾ ਲਓ,
ਲੱਕੜਾਂ ਨਾਲ ਸਾਈਡ ਤੇ।
ਆ ਤਾਂ ਹੀ ਲਗਾਇਆ, ਸਿਰ ਥੱਲੇ ਲਾਇਓ। ਆ ਦੇਖੋ, ਆ ਆ ਲੱਕੜ ਬਾਬਾ ਜੀ, ਦੇਖੋ, ਸਿਰ ਸਿਰ ਤੋਂ ਕੱਟ ਕਰ ਦੋ, ਟੇਢਾ ਆ
ਵੀਰ ਜੀ, ਲਿਆਓ।
ਠੀਕ ਹੈ, ਲਾਓ, ਚਲੋ।
ਪਹਿਲਾਂ ਲਾਓ।
ਭਾਰੀ ਭਾਰੀ ਲਿਓ, ਭਾਰੀ ਭਾਰੀ।
ਵੀਰ ਜੀ, ਇੱਕ ਮਿੰਟ। ਇਹ ਸਾਰੀ ਲੱਕੜ ਉੱਥੇ ਲਾਓ, ਉੱਥੇ ਲਿਆ ਵੀਰੇ, ਲਿਆਓ ਵੀਰ ਜੀ, ਆਹ ਉੱਥੇ ਰੱਖੋ, ਉਧਰ ਸਾਈਡ ਤੇ।
ਵੀਰ ਜੀ, ਨਾਲ ਨਾਲ ਕਿਉਂ ਲਾ ਰਹੇ ਹੈਗੇ ਤੁਸੀਂ? ਆਹ ਦੇਖੋ ਕਿੰਨੇ ਨਾਲ ਲਾਓ।
ਆ ਫੜੋ ਜੀ। ਇੱਕ ਮਿੰਟ ਵੀਰੇ, ਵੀਰ ਜੀ, ਇੱਧਰ ਨੂੰ ਰੱਖੋ ਕੁਛ ਉੱਪਰ ਰੱਖ ਲਓ ਉਰੇ।
ਪਾਥੀ ਨਾਲ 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 ਲਾਓ, ਪਾਥੀ ਲਾਓ ਨੀਚੇ, ਨਾਲ ਨਾਲ ਲਾਓ ਪਹਿਲਾਂ। ਨੀਚੇ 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 ਨੀਚੇ।
ਪਿੱਛੇ ਜਗ੍ਹਾ ਨਹੀਂ ਹੈਗੀ, ਪਿੱਛੇ
ਪਾਥੀ ਨੀਚੇ ਪਾਸੇ ਲਾਓ।
ਲੈ ਪੱਥੇ ਬਾਈ, ਪੱਥੇ। ਜਿਹੜੀ ਸੰਗਤ ਹੈਗੀ ਤਾਂ ਹੋਰ ਦੇ ਦਿਓ। ਦੋ ਮਿੰਟ ਵਾਸਤੇ ਲੱਕੜ ਹੈਗੀ, ਹੋਰ ਦੇ ਦਿਓ, ਦੇ ਦਿਓ। ਸਾਰੇ ਦੋ ਮਿੰਟ ਵਾਸਤੇ ਸਾਰੇ ਸਾਈਡ ਹੋ ਜਾਓ। ਬਾਬਾ ਬਲਜੀਤ ਸਿੰਘ ਜਥੇਦਾਰ ਸਾਹਿਬ ਨੇ ਅਰਦਾਸ ਕਰਨੀ ਉਹਨਾਂ ਨੇ। ਮੇਰੀ ਹੱਥ ਜੋੜ ਕੇ ਫੇਰ ਬੇਨਤੀ ਆ, ਸਾਰੇ ਸਾਈਡ ਹੋ ਜਾਓ। ਆਹ ਲਾ ਲੈਂਦੇ ਤਾਂ ਚਿੱਕਾ ਤਿਆਰ ਕਰ ਰਹੇ ਨੇ ਸਾਰੇ। ਪਾਸੇ ਫੜਾ ਦੇ, ਪਾਸੇ ਅੱਗੇ। ਮੈਨੂੰ ਲੱਗਦਾ ਮੈਂ ਅੰਗਰੇਜ਼ੀ ਬੋਲਣ ਡਿਆ ਯਾਰ।
ਲਿਆਓ ਲਿਆਓ, ਭੱਜ ਕੇ ਫੜ ਕੇ ਲਿਆਓ।
ਉਹ ਲੈਣ ਗਏ ਬੇਟਾ ਕਿੱਥੇ? ਪ੍ਰਭ ਕਿੱਥੇ?
ਰੱਬ।
ਵਿੱਚ ਲਾ ਲਓ ਬਾਈ ਜੀ, ਵਿੱਚ ਲਾ ਲਓ ਸਾਰੇ। ਡੰਡਾ ਜਿਹਾ ਪਿਆ ਕੋਈ ਡੰਡਾ ਜਿਹਾ ਉਹਦੇ ਉਹ ਲੋਈ ਬਣ ਕੇ ਥੱਲੇ ਤਿਆਰ ਉਹਨੂੰ।
ਇੰਨਾ ਕੁ ਠੀਕ ਆ, ਇੰਨਾ ਕੁ ਠੀਕ ਆ, ਪਰਾਂ ਕਰਦੇ, ਇੰਨਾ ਕੁ ਠੀਕ ਆ। ਇਹ ਇਹਨੂੰ ਬੰਨ।
ਤੇ ਘਿਓ ਪਾ ਦੇ ਮਾੜਾ ਜਿਹਾ, ਤੇਲ ਪਾ ਦੇ, ਕੁਛ ਪਾ ਦੇ।
ਮੁੰਡੇ ਉਹ ਕਿੱਥੇ ਆ ਬੇਟਾ?
ਇਹਦੇ ਤੇ ਲੱਗਣੀ ਨਾ ਫਿਰ
ਬੇਟਾ।
ਘਿਓ।
ਲੈ ਘਿਓ ਤੇਲ ਲੈ ਦੋ।
ਸਾਈਡਾਂ 'ਚ ਸਭ ਥੱਲੇ ਥੱਲੇ।
ਇੱਧਰ ਫਸਾ ਦੋ, ਹਵਾ ਨਾਲ ਉੱਡੇਗੀ।
ਵੀਰ ਜੀ, ਥੋੜਾ ਜਿਹਾ ਸਾਈਡ। ਹਾਂਜੀ ਹਾਂ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਨਾਨਕ ਸਭ ਤੇਰੀ ਵਡਿਆਈ ਕੋਈ ਨਾ ਜਾਣੈ ਤੇਰਾ ਵਾਹਿਗੁਰੂ।
ਡੱਬੀ ਡੱਬੀ ਡੀਸੀ ਡੱਬੀ।
ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਕੇ ਸਰਬੱਤ ਖਾਲਸਾ ਜੀ ਸਾਹਿਬ ਬੋਲੋ ਜੀ।
ਸਤਿਗੁਰਾਂ ਦੇ ਸਾਜੇ ਨਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆਂ, ਹੋਈਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਈ ਦੇ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਮਹਾਨ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਸਰਬੱਤ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ, ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਗਿਆ ਬਖਸ਼ੋ। ਕਿਰਪਾ ਕਰੋ ਸਤਿਗੁਰ ਸੱਚੇ ਪਾਤਸ਼ਾਹ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਰਿਵਾਰ ਨੂੰ, ਸੰਗਤਾਂ ਨੂੰ, ਪੰਥ ਨੂੰ ਭਾਣਾ ਮੰਨਣ ਦਾ। ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਘੁਮਾ ਲਓ ਤੁਹਾਨੂੰ, ਫੇਰ ਲਾ ਲਿਓ ਜੀ ਆਪਸੇ ਵਿੱਚ। ਪਿੱਛੇ ਪਿੱਛੇ ਹੋ ਜਾਓ ਜੀ, ਪਿੱਛੇ ਪਿੱਛੇ ਹੋ ਜਾਓ।
ਅੱਛਾ, ਮੈਂ ਆਜੋ ਜੀ ਆਜੋ, ਲੱਗ ਜਾਣੀ ਆ ਬਸ। ਬਾਬਾ ਜੀ ਅੱਗੇ ਲਾ ਲਓ।
ਮੈਂ ਤੁਹਾਨੂੰ ਕਿਹਾ ਸੀ ਪਰਾਲੀ
ਵਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਕੈ ਸਹਾਈ। ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੋਣੈ ਛੁਟੈ ਨਿਕਟ ਨ ਜਾਈਓ ਦੂਤ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਮਰੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ ਹੋ ਵਾਰੀ, ਜਿਤ ਸੋਹਿਲਾ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸੁਭਾਗਿਆ ਗਾ ਦੇਵਨਹਾਰ।
ਬਸਨ ਸੁਹੇਲਾ ਔਰ ਕਟੈ ਬਿਨਸਰੈ ਲਾਈ, ਮਨ ਗੁਰ ਮਿਲ ਕਾਜ ਸਵਾਰੇ। ਇਕ ਸੰਸਾਰ ਵਿਕਾਰ ਸੰਸੇ ਮੈਂ ਕਰਿਓ ਬ੍ਰਹਮ ਗਿਆਨੀ। ਤਿਸੈ ਜਗਾਏ ਪਿਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜਿਓ, ਹਰ ਗੁਰ ਤੇ ਮਨ ਹੈ ਵਸਿਆ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਏ ਗੋ ਫੇਰਾ।
ਅੰਤਰ ਜਾਮੀ ਵਿਧਾਤੇ, ਸਰਧਾ ਮਨ ਕੀ ਪੂਰੇ।
ਪੁਰਖ ਨਾਨਕ ਦਾਸ ਯਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ।
ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ।
ਨਾਨਕ ਦਾਸ ਯਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਵੇ ਨਿਹਾਲ ਹੋ ਜਾਵੇ, ਸੋ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੁਰਵਰਿਆ ਅਕਾਲ, ਨਜ਼ਰੋ ਨਜ਼ਰ ਨਿਹਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ
ਬਾਣੇ ਦੀ ਲਾਜ।
ਤੇਗਾਂ ਤੇਗਾਂ ਦਿਓ ਮਾਲਕੋ ਸੱਚਿਓ ਸਤਿਗੁਰੂ। ਸਰਬੱਤ ਗੁਰੂ ਕੇ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।